ਪਹਿਲਗਾਮ ਦੇ ਵਿੱਚ ਸੈਲਾਨੀਆਂ ਨੂੰ ਮਾਰਿਆ ਗਿਆ ਔਰ ਉਹਨਾਂ ਤੋਂ ਪੁੱਛ-ਪੁੱਛ ਕੇ ਕਿ ਤੁਹਾਡਾ ਧਰਮ ਕੀ ਹੈ।
ਜੀ। ਇਹ ਮੱਥੇ ਤੇ ਕਲੰਕ ਹੈ, ਇਤਿਹਾਸ ਦੇ ਮੱਥੇ ਤੇ ਕਲੰਕ ਹੈ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਜੀ।
ਇਹ ਸਾਰਾ ਨਾ ਆਰਥਿਕ ਤੌਰ ਤੇ ਲੋਕਾਂ ਦੇ ਵਿੱਚ ਹਾਹਾਕਾਰ ਮਚਾਉਣੀ, ਲੋਕਾਂ 'ਚ ਭੈ ਪੈਦਾ ਕਰਨਾ, ਫਿਰ ਲੋਕਾਂ 'ਚ ਨਫ਼ਰਤ ਪੈਦਾ ਕਰਨੀ।
ਜੀ। ਜੀ।
ਘਰ ਵਾਲਾ ਵਿਆਹ ਹੋਇਆ ਸੀ ਵਿਚਾਰੇ ਕਰਨਾਲ, ਹਾਂ, ਕਰਨਾਲ ਤੋਂ ਆਏ ਸੀ।
ਅੱਠ ਦਿਨ ਪਹਿਲਾਂ ਵਿਆਹ ਹੋਇਆ ਸੀ, ਹਸਬੈਂਡ ਉਹਦਾ ਕਰਨਲ ਸੀ, ਕਰਨਾਲ ਦੇ ਰਹਿਣ ਵਾਲੇ ਸੀ, ਮਿਲਟਰੀ ਦਾ ਉਹ ਬੰਦਾ ਸੀ ਔਰ ਉਹਦੇ ਸਾਹਮਣੇ ਉਹਨੂੰ ਮਾਰ ਦਿੱਤਾ ਗਿਆ।
ਹਾਂ, ਮਾਰ।
ਉਹਨੇ ਸਾਰੀ ਗੱਲ ਦੱਸੀ ਕਿ ਧਰਮ ਦੇ ਆਧਾਰ ਤੇ ਮਾਰ ਰਹੇ ਸਨ।
ਕਿਤੇ ਨਾ ਕਿਤੇ ਸਿਆਸੀ ਵਰਤਾਰਾ ਬਾਕਾਇਦਾ ਹੱਥ ਹੁੰਦਾ, ਫਿਰ ਏਜੰਸੀਆਂ ਆਪਣਾ ਕੰਮ ਕਰਦੀਆਂ ਤੇ ਪੁਲਿਸ ਆਪਣਾ ਕੰਮ ਕਰਦਾ ਤੇ ਮਾਸੂਮ ਵਿਚਾਰੇ ਮਾਰੇ ਜਾਂਦੇ ਆ, ਜਿਨ੍ਹਾਂ ਨੂੰ ਪਤਾ ਤੱਕ ਨਹੀਂ ਵੀ ਕੱਲ੍ਹ ਸਾਡੇ ਨਾਲ ਕੀ ਹੋਣਾ ਹੈ।
ਜੀ। ਜੀ।
ਹੁਣ ਸੈਲਾਨੀ ਨੂੰ ਪਤਾ ਸੀ ਵੀ ਉਹ ਵਿਚਾਰੇ ਮਰਨ ਨੂੰ ਗਏ ਸੀ। ਕਦੇ ਕਹਿਣਗੇ ਪੰਜਾਬ 'ਚ ਅੱਤਵਾਦੀ ਆ ਗਏ, ਕਦੇ ਉੜੀਸਾ 'ਚ ਆ ਗਏ, ਕਦੇ ਛੱਤੀਸਗੜ੍ਹ 'ਚ ਆ ਗਏ, ਕਦੇ ਕਸ਼ਮੀਰ 'ਚ ਆ ਗਏ, ਕਦੇ ਪਾਕਿਸਤਾਨ।
ਜੀ।
ਨੰਗ ਭੁੱਖ ਨਾਲ ਘੁਲਦੇ ਮੁਲਕ ਨੇ ਇਹ, ਇਹਨਾਂ ਕੋਲੇ ਪਾਉਣ ਨੂੰ ਕੱਪੜਾ ਨਹੀਂ।
ਜੀ।
ਜਿਹਦੇ ਹੱਥ 'ਚ ਰਾਜਨੀਤਿਕ ਤਾਕਤ ਹੁੰਦੀ ਹੈ ਤੇ ਉਹਨੇ ਰਾਜਨੀਤਿਕ ਤਾਕਤ ਨੂੰ ਸਦਾ ਆਪਦੇ ਹੱਥ ਵਿੱਚ ਹੀ ਰੱਖਣਾ।
ਜੀ।
ਕਦੇ ਵੀ ਲੋਕਾਂ ਦਾ ਭਲਾ ਨਹੀਂ ਕਰਨਾ ਹੁੰਦਾ, ਸਿਰਫ ਤੇ ਸਿਰਫ ਦੰਗੇ ਤੇ ਪੰਗੇ ਪੈਦਾ ਕਰਕੇ ਆਪਦੀ ਸਥਿਰਤਾ, ਰਾਜਨੀਤਿਕ ਸਥਿਰਤਾ ਕਾਇਮ ਰੱਖਣੀ ਹੁੰਦੀ ਹੈ। ਨਿਰਦੋਸ਼ ਮਾਰੇ ਜਾਣੇ ਮੈਂ ਸਮਝਦਾ ਵੀ ਮਨੁੱਖਤਾ ਦੇ ਮੱਥੇ ਤੇ ਅੱਜ ਦਾ ਸਭ ਤੋਂ ਵੱਡਾ ਕਲੰਕ ਹੈ।
ਜੀ। ਜੀ। ਤੁਸੀਂ ਕਿਵੇਂ ਵੇਖਦੇ ਹੋ, ਹੁਣ ਸਰਕਾਰ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਹੈ?
ਇਹ ਕੋਈ ਸ਼ੱਕ ਨਹੀਂ ਨਾ। ਤੇ ਕੀ ਕਹਿੰਦੇ ਸੀ ਵੀ ਹੁਣ ਤੁਹਾਡੇ ਲਈ ਕਸ਼ਮੀਰ ਦੇ ਦਰਵਾਜ਼ੇ ਖੋਲ੍ਹਤੇ।
ਜੀ।
ਅੱਛਾ ਭਾਈ, ਧੰਨ ਭਾਗ, ਹੁਣ ਉੱਥੇ ਜਾ ਕੇ ਤੁਸੀਂ ਰਹਿ ਸਕੋਗੇ, ਉੱਥੇ ਵਪਾਰ ਕਰ ਸਕੋਗੇ।
ਜੀ। ਜੀ।
ਤੇ ਸਭ ਤੋਂ ਮਾੜੀ ਗੱਲ ਕੀ ਆਖੀ ਵੀ ਕਸ਼ਮੀਰ ਦੇ ਲੋਕ ਜਿਹੜੀਆਂ ਜਨਾਨੀਆਂ ਬਹੁਤ ਸੋਹਣੀਆਂ ਤੇ ਤੁਸੀਂ ਉਹਨਾਂ ਨਾਲ ਵਿਆਹ ਕਰਾ ਸਕੋਗੇ।
ਜੀ। ਜੀ।
ਉਹ ਘੱਟੋ ਘੱਟ ਆਹ ਤਾਂ ਸ਼ਬਦ ਨਾ ਬੋਲੋ। ਕਦੇ ਵੀ ਕਿਸੇ ਵੀ ਮੁਲਕ ਦੇ ਵਿੱਚ ਅੱਤਵਾਦ ਦੇ ਹਥਿਆਰ ਨਾਲ ਸ਼ਾਂਤੀ ਕਾਇਮ ਨਹੀਂ ਹੋਈ, ਪੰਜਾਬ 'ਚ ਹੋਈ ਤਾਂ ਦੱਸ ਦਿਓ।
ਨਹੀਂ ਹੋਈ।
ਤੀਹ ਹਜ਼ਾਰ ਬੰਦਾ ਨਾ ਲਾਵਾਰਸ ਕਰਕੇ ਮਾਰਤਾ ਸੀ ਤੇ ਅੱਜ ਕਿਸੇ ਦੇ ਯਾਦ ਨਹੀਂ।
ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਸਰਚ ਆਪਰੇਸ਼ਨ ਮਿਲਟਰੀ ਵੱਲੋਂ ਚਲਾਏ ਜਾ ਰਹੇ ਨੇ। ਕੀ ਲੱਗਦਾ ਕਿ ਹੁਣ ਹੱਲ ਕੀ ਹੋ ਸਕਦਾ?
ਸੌਂ ਕੇ ਨਹੀਂ ਗੱਲ ਬਣਦੀ, ਪੜਤਾਲ ਵੀ ਕਰਨ, ਜਾਂਚ ਵੀ ਕਰਨ, ਆਪਦੀਆਂ ਏਜੰਸੀਆਂ ਦੀ ਵਰਤੋਂ ਕਰਨ।
ਜੀ। ਜੀ। ਜੀ।
ਸਾਰੇ ਮੁਲਕਾਂ ਕੋਲ ਆਪਣੀਆਂ ਏਜੰਸੀਆਂ ਹੁੰਦੀਆਂ।
ਜੀ।
ਅਮਰੀਕਾ ਸਾਰੀ ਦੁਨੀਆ ਦੇ ਉੱਤੇ ਬੈਠਾ ਬੈਠਾ ਹਰ ਇੱਕ ਚੀਜ਼ ਪ੍ਰਾਪਤ ਕਰ ਲੈਂਦਾ।
ਜੀ।
ਆਪਣੇ ਵਾਲਿਆਂ ਨੂੰ ਕੀ ਕੋਹੜ ਚੱਲਿਆ।
ਬੀਤੇ ਦਿਨ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਖੂਨੀ ਮੰਜ਼ਰ ਸਾਹਮਣੇ ਆਇਆ, ਜਿੱਥੇ ਬੇਕਸੂਰ ਸੈਲਾਨੀਆਂ ਨੂੰ ਧਰਮ ਦਾ ਆਧਾਰ ਬਣਾ ਕੇ ਮੌਤ ਦੇ ਘਾਟ ਉਤਾਰਿਆ ਗਿਆ, ਜਿਨ੍ਹਾਂ ਦੇ ਵਿੱਚ ਕਈ ਵਿਦੇਸ਼ੀ ਸੈਲਾਨੀ ਵੀ ਸਨ। ਬੇਸ਼ੱਕ ਹੁਣ ਉੱਥੇ ਮਿਲਟਰੀ ਜਿਹੜੀ ਹੈ ਸਰਚ ਕਰ ਰਹੀ ਹੈ, ਉਹਨਾਂ ਦੋਸ਼ੀਆਂ ਨੂੰ ਲੱਭ ਰਹੀ ਹੈ ਜਿਨ੍ਹਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਦੇਸ਼ ਦੇ ਗ੍ਰਹਿ ਮੰਤਰੀ ਹੋਣ, ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਉਹਨਾਂ ਵੱਲੋਂ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ ਇਸ ਸਾਰੇ ਮਸਲੇ ਨੂੰ ਲੈ ਕੇ।
ਹਰ ਕੋਈ ਇਸ ਦੀ ਨਿੰਦਿਆ ਕਰ ਰਿਹਾ ਕਿ ਬੇਹੱਦ ਘਿਨਾਉਣਾ ਕੰਮ ਇਹ ਕੀਤਾ ਗਿਆ। ਇਹ ਕਿਸ ਤਰ੍ਹਾਂ ਦਾ ਅੱਤਵਾਦ, ਇਹ ਕਿਸ ਤਰ੍ਹਾਂ ਦਾ ਜਿਹਾਦ ਹੈ ਜਿਸ ਦੇ ਚੱਲਦੇ ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ? ਸੋ ਇਸ ਉੱਪਰ ਵਿਸ਼ੇਸ਼ ਤੌਰ ਤੇ ਅੱਜ ਚਰਚਾ ਕਰਾਂਗੇ। ਸਾਡੇ ਨਾਲ ਬਾਪੂ ਬਲਕੌਰ ਸਿੰਘ ਮੌਜੂਦ ਨੇ। ਬਾਪੂ ਜੀ, ਜੋ ਬੀਤੇ ਦਿਨ ਘਟਨਾ ਹੋਈ ਹੈ ਪਹਿਲਗਾਮ ਦੇ ਵਿੱਚ, ਸੈਲਾਨੀਆਂ ਨੂੰ ਮਾਰਿਆ ਗਿਆ ਔਰ ਉਹਨਾਂ ਤੋਂ ਪੁੱਛ-ਪੁੱਛ ਕੇ ਕਿ ਤੁਹਾਡਾ ਧਰਮ ਕੀ ਹੈ, ਤੁਸੀਂ ਇਸ ਸਾਰੇ ਇਨਸੀਡੈਂਟ ਨੂੰ ਕਿਵੇਂ ਵੇਖਦੇ ਹੋ?
ਗੱਲ ਹੈ ਬੇਟਾ, ਅੱਤਵਾਦ ਹੈ ਜਿਹੜਾ, ਕਿਸੇ ਪ੍ਰਕਾਰ ਦਾ ਵੀ ਹੋਵੇ ਕਿਸੇ ਵੀ ਦੇਸ਼ ਦਾ ਹੋਵੇ
ਜੀ, ਜੀ,
ਉਹ ਕੋਈ ਧਰਤੀ 'ਚ ਨਹੀਂ ਫੁੱਟਦਾ ਹੁੰਦਾ ਸਰਕਾਰੀ ਤੌਰ ਤੇ ਸ਼ਰਾਰਤਾਂ ਦਾ ਹਿੱਸਾ ਹੁੰਦਾ ਹੈ ਜਦੋਂ ਸਰਕਾਰਾਂ ਆਪਣਾ ਸਹੀ ਮੁੱਦਾ ਲੋਕ ਭਲੇ ਦਾ ਭੁੱਲ ਜਾਣ ਜਾਂ ਕਿਨਾਰਾ ਕਰ ਜਾਣ ਉਦੋਂ ਲੋਕਾਂ ਦੇ ਵਿੱਚ ਅੱਤਵਾਦ, ਵੱਖਵਾਦ ਵਰਗੇ ਵਾਦ ਵਿਵਾਦ ਪੈਦਾ ਕਰਕੇ ਆਰਥਿਕ ਮੰਦਵਾੜੇ ਪੈਦਾ ਕਰਕੇ
ਜੀ, ਜੀ। ਜੀ ਜੀ, ਜੀ, ਜੀ,
ਔਰ ਕਰੋਨਾ ਵਰਗੀਆਂ ਬਣਾਉਟੀ ਬਿਮਾਰੀਆਂ ਪੈਦਾ ਕਰਕੇ ਲੋਕਾਂ ਦਾ ਧਿਆਨ ਉਧਰ ਖਿੱਚੋ ਤੇ ਨਾਲੇ ਉਹਨਾਂ ਨੂੰ ਲੁੱਟੋ ਤੇ ਨਾਲੇ ਕੁੱਟੋ ਅੱਤਵਾਦ ਸਾਰੀ ਦੁਨੀਆ 'ਚ ਇਸੇ ਚੀਜ਼ ਦਾ ਹੀ ਪ੍ਰਗਟਾਵਾ ਹੈ
ਜੀ, ਜੀ। ਜੀ।
ਕਦੇ ਕਹਿਣਗੇ ਪੰਜਾਬ 'ਚ ਅੱਤਵਾਦੀ ਆ ਗਏ, ਕਦੇ ਉੜੀਸਾ 'ਚ ਆ ਗਏ, ਕਦੇ ਛੱਤੀਸਗੜ੍ਹ 'ਚ ਆ ਗਏ ਕਦੇ ਕਸ਼ਮੀਰ 'ਚ ਆ ਗਏ, ਕਦੇ ਪਾਕਿਸਤਾਨ।
ਜੀ,
ਨੰਗ ਭੁੱਖ ਨਾਲ ਘੁਲਦੇ ਮੁਲਕ ਨੇ ਇਹ ਇਹਨਾਂ ਕੋਲੇ ਪਾਉਣ ਨੂੰ ਕੱਪੜਾ ਨਹੀਂ ਸਿਰ ਤੇ ਇਹਨਾਂ ਦੇ ਛੱਤ ਨਹੀਂ, ਤੇ ਫਿਰ ਇਹਨੇ ਧੱਕੇ ਕਿਹਦੇ ਚੜ੍ਹਦੇ ਆ ਇਹ ਵੇਖਣ ਵਾਲੀ ਗੱਲ ਹੈ।
ਜੀ, ਜੀ, ਜੀ,
ਧੱਕੇ ਕੌਣ ਚੜਾਉਂਦਾ ਹੈ, ਇਹ ਵੀ ਵੇਖਣ ਵਾਲੀ ਗੱਲ ਹੈ। ਇੱਕ ਧੱਕੇ ਚੜ੍ਹਨਾ, ਇੱਕ ਧੱਕੇ ਚੜਾਉਣਾ। ਧੱਕੇ ਕੌਣ ਚੜਾਉਂਦਾ? ਜਿਹਦੇ ਹੱਥ 'ਚ ਰਾਜਨੀਤਿਕ ਤਾਕਤ ਹੁੰਦੀ ਹੈ ਤੇ ਉਹਨੇ ਰਾਜਨੀਤਿਕ ਤਾਕਤ ਨੂੰ ਸਦਾ ਆਪਦੇ ਹੱਥ ਵਿੱਚ ਹੀ ਰੱਖਣਾ ਹੈ ਔਰ ਉਹਨੇ ਕਦੇ ਵੀ ਲੋਕਾਂ ਦਾ ਭਲਾ ਨਹੀਂ ਕਰਨਾ ਹੁੰਦਾ, ਸਿਰਫ ਤੇ ਸਿਰਫ ਦੰਗੇ ਤੇ ਪੰਗੇ ਪੈਦਾ ਕਰਕੇ ਆਪਦੀ ਸਥਿਰਤਾ, ਰਾਜਨੀਤਿਕ ਸਥਿਰਤਾ ਕਾਇਮ ਰੱਖਣੀ ਹੁੰਦੀ ਹੈ।
ਜੀ, ਜੀ,
ਇਹ ਸਾਰਾ ਇਸੇ ਹੀ ਚਾਲੇ ਦਾ, ਕਰਤੂਤ ਦਾ ਇਹ ਫਲ ਹੈ ਔਰ ਸਤਾਈ ਬੰਦੇ ਨਿਰਦੋਸ਼ ਮਾਰੇ ਜਾਣੇ, ਮੈਂ ਸਮਝਦਾ ਵੀ ਮਨੁੱਖਤਾ ਦੇ ਮੱਥੇ ਤੇ ਅੱਜ ਦਾ ਸਭ ਤੋਂ ਵੱਡਾ ਕਲੰਕ ਹੈ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਕਦੇ ਇਸ ਤਰ੍ਹਾਂ ਦੇ ਵਿਚਾਰ ਕਰਨਗੇ, ਇਹ ਸੋਚਿਆ ਕਰਨਗੇ ਵੀ ਸਾਡੇ ਬਜ਼ੁਰਗਾਂ ਵੇਲੇ ਜਿਹੜੀਆਂ ਸਰਕਾਰਾਂ ਸੀ ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਮਾਸੂਮਾਂ ਦਾ ਖੂਨ ਵੀ ਵਹਾਇਆ ਜਾਂਦਾ ਔਰ ਉਹ ਵੀ ਨਿਰਦੋਸ਼ਾਂ ਦਾ ਇਹ ਮੱਥੇ ਤੇ ਕਲੰਕ ਹੈ, ਇਤਿਹਾਸ ਦੇ ਮੱਥੇ ਤੇ ਕਲੰਕ ਹੈ।
ਜੀ। ਜੀ ਜੀ। ਜੀ।
ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ ਧਰਮ ਇਹਦੇ ਵਿੱਚ ਕੁਛ ਰੋਲ ਨਹੀਂ ਅਦਾ ਕਰਦਾ
ਜੀ। ਜੀ।
ਇਨਸਾਨ ਜਿਹੜਾ ਹੈ ਉਹ ਵੀ ਇੱਕ ਵਿਚਾਰਾ ਭੇਡ ਬੱਕਰੀਆਂ ਦੀ ਨਿਆਈਂ ਰਹਿੰਦਾ ਹੁਣ ਗਏ ਸੈਲਾਨੀ ਨੇ
ਜੀ। ਜੀ,
ਕਸ਼ਮੀਰ ਦੇ ਵਿੱਚ ਟੂਰਿਜ਼ਮ ਹੈ
ਜੀ, ਬਹੁਤਾ ਉਹਨਾਂ ਦਾ ਜਿਹੜਾ ਕਿੱਤਾ ਉਹ ਟੂਰਿਜ਼ਮ ਤੇ ਡਿਪੈਂਡ ਹੈ।
ਇਹ ਦੋ ਮਹੀਨੇ ਆ,
ਜੀ।
ਜਦੋਂ ਮੀਂਹ ਪੈ ਗਿਆ ਉਸ ਤੋਂ ਬਾਅਦ ਕਿਹਨੇ ਜਾਣਾ?
ਜੀ।
ਹੁਣ ਉਹਨਾਂ ਦਾ ਰੁਜ਼ਗਾਰ ਹੈ। ਤੇ ਅੱਜ ਵੇਖੋ ਸਤਾਈ ਬੰਦੇ ਮਰ ਗਏ। ਅੱਜ ਅੱਜ ਕਿੰਨੇ ਕੁ ਬੰਦੇ ਬੱਸਾਂ ਤੇ ਚੜ੍ਹ ਕੇ ਤੇ ਕਾਰਾਂ ਤੇ ਚੜ੍ਹ ਕੇ ਕਸ਼ਮੀਰ ਜਾ ਰਹੇ, ਪਤਾ ਲੈ ਲਓ।
ਜੀ।
ਮੇਰਾ ਖਿਆਲ ਇੱਕ ਵੀ ਨਹੀਂ ਜਾ ਰਿਹਾ।
ਜੀ।
ਠੀਕ ਹੈ, ਇਹ ਸਾਰਾ ਨਾ ਆਰਥਿਕ ਤੌਰ ਤੇ ਲੋਕਾਂ ਦੇ ਵਿੱਚ ਹਾਹਾਕਾਰ ਮਚਾਉਣੀ, ਲੋਕਾਂ 'ਚ ਭੈ ਪੈਦਾ ਕਰਨਾ, ਫਿਰ ਲੋਕਾਂ 'ਚ ਨਫ਼ਰਤ ਪੈਦਾ ਕਰਨੀ, ਤੇ ਇਹਦੇ ਨਾਲ ਜਿਹੜੀਆਂ ਸਰਕਾਰਾਂ ਆਪਦੀਆਂ ਕਰਤੂਤਾਂ ਤੋਂ ਬਰੀ ਹੋ ਜਾਂਦੀਆਂ ਤੇ ਉਹਨਾਂ ਦੀ ਲੁੱਟ ਖਸੁੱਟ ਜਾਰੀ ਰਹਿੰਦੀ ਹੈ, ਤੇ ਇਹ ਉਸ ਚੀਜ਼ ਦਾ ਸਿੱਟਾ ਹੈ।
ਜੀ। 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 ਜੀ ਬਾਪੂ ਜੀ, ਜਿਵੇਂ ਇੱਕ ਸੰਗਠਨ ਨੇ ਜ਼ਿੰਮੇਵਾਰੀ ਵੀ ਲਈ ਹੈ ਕਿ ਇਹ ਜਿਹੜਾ ਇਨਸੀਡੈਂਟ ਅਸੀਂ ਕੀਤਾ, ਅਸੀਂ ਕਰਵਾਇਆ, ਪਰ ਵੱਖ-ਵੱਖ ਐਂਗਲਸ ਤੋਂ ਜਿਵੇਂ ਵੇਖਿਆ ਜਾ ਰਿਹਾ, ਕਈ ਲੋਕ ਇਹ ਕਹਿ ਰਹੇ ਨੇ ਕਿ ਲੋਕਾਂ ਦੇ ਵਿੱਚ ਰੋਸ ਹੈ, ਵਿਦਰੋਹ ਜਿਹੜਾ ਲੋਕ ਉੱਥੇ ਦੇ ਲੋਕਲ ਲੋਕ ਨੇ ਉਹ ਕਰ ਰਹੇ ਨੇ, ਕੋਈ ਕਹਿ ਰਿਹਾ ਕਿ ਪਾਕਿਸਤਾਨ ਦੀ ਸਾਜ਼ਿਸ਼ ਹੈ, ਕੋਈ ਕਹਿ ਰਿਹਾ ਕਿ ਅਮਰੀਕਾ ਇਸ ਦੇ ਵਿੱਚ ਇਨਵੋਲਵ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਅਸਲ 'ਚ ਅਸਲ ਤੱਥ ਕੀ ਹੋ ਸਕਦੇ ਨੇ?
ਵੇਖੋ, ਇਹ ਸਾਰੇ ਤੱਥ ਸ਼ਾਮਲ ਨੇ ਇਹ ਜੇ ਕੋਈ ਕੋਈ ਦੋ ਰਾਵਾਂ ਨਹੀਂ।
ਜੀ, ਜੀ।
ਵੇਖੋ, ਜੇ ਲੋਕਲ ਆਬਾਦੀ ਦੇ ਰੁਜ਼ਗਾਰ ਤੇ ਸੱਟ ਵੱਜੇ ਉਹ ਵੀ ਮਾੜੀ ਗੱਲ ਹੈ।
ਜੀ, ਜੀ।
ਜੇ ਉਹਨਾਂ ਨੂੰ ਉੱਜੜ ਕੇ ਜਾਣਾ ਪਵੇ ਲੋਕਲ ਆਬਾਦੀ ਨੂੰ, ਉਹ ਵੀ ਮਾੜੀ।
ਜੀ,
ਹੁਣ ਵੇਖ, ਆਪਣੇ ਕੋਲੇ ਕਸ਼ਮੀਰ ਤੋਂ ਸਿਆਲ ਦੇ ਵਿੱਚ ਲੱਕੜਾਂ ਕੱਟਣ ਵਾਲੇ ਆਉਂਦੇ ਆ ਸੀ ਕਿ ਨਹੀਂ?
ਜੀ।
ਦੋ ਮਹੀਨੇ ਆਉਂਦੇ ਵਿਚਾਰੇ।
ਬਿਲਕੁਲ।
ਤੇ ਜੇ ਕੋਈ ਆਪਣਾ ਲੋਕਲ ਕਹੇ ਜੀ ਇਹ ਕਸ਼ਮੀਰ ਤੋਂ ਆ ਕੇ ਨਹੀਂ ਤਾਂ ਲੱਕੜਾਂ ਅਸੀਂ ਕੱਟ ਦਿੰਨੇ ਆ, ਕਿ ਕੁਹਾੜੇ ਤਾਂ ਆਪਣੇ ਵਾਲਿਆਂ ਕੋਲੇ ਵੀ ਹੈਗੇ, ਆਰੀਆਂ ਵੀ ਹੈਗੀਆਂ, ਤੇ ਸਾਡੇ ਰੁਜ਼ਗਾਰ ਤੇ ਸੱਟ ਵੱਜਦੀ ਹੈ।
ਜੀ, ਜੀ, ਜੀ।
ਇਸ ਤਰ੍ਹਾਂ ਦੀ ਨਹੀਂ ਹੁੰਦੀ। ਰੁਜ਼ਗਾਰ ਤੇ ਜਦੋਂ ਆਪਣੇ ਕੋਲੇ ਉਸ ਪੱਧਰ ਦੇ ਹਥਿਆਰ ਨਹੀਂ, ਦਰਖਤ ਕੱਟਣ ਵਾਲੇ ਜੋ ਉਹਨਾਂ ਕੋਲੇ ਉਹ ਤਾਂ ਇੱਕ ਮਿੰਟ ਲਾਉਂਦੇ ਆ ਉਹਨਾਂ ਦੇ ਦਰਖਤ ਵੀ ਜ਼ਿਆਦੇ ਨੇ, ਆਪਣੇ ਤਾਂ ਘੱਟ ਨੇ, ਆਪਾਂ ਤਾਂ ਇਕੱਲੀ ਕੁਹਾੜੀ ਨਾਲ ਸਾਰ ਲੈਂਦੇ ਆ, ਸਾਰੇ ਸਾਲ 'ਚ ਇੱਕ ਦੋ ਦਰਖਤ ਵੱਢਣੇ ਹੁੰਦੇ ਆ ਉਹ ਲਾ ਦਿੰਦੇ ਜੰਗਲਾਂ ਦੇ ਜੰਗਲ ਲਵੇ।
ਜੀ, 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 ਉਹਨਾਂ ਕੋਲ ਟੈਕਨੀਕ ਹੈ, ਜੁਗਤੀ ਹੈ,
ਠੀਕ ਹੈ ਨਾ। ਇਸ ਕਰਕੇ ਇਹ ਚੀਜ਼ਾਂ ਉਹਨਾਂ ਦੀ ਜਿਹੜੀ ਲੋਕਲ ਆਬਾਦੀ ਹੈ ਨਾ ਉਹਨਾਂ ਦੇ ਵੀ ਕੰਮ ਦੇ ਉੱਤੇ ਫਰਕ ਤਾਂ ਪੈਂਦਾ ਪਰ ਉਹਨੂੰ ਬਚਾ ਕੇ ਰੱਖਣਾ, ਬੈਲੈਂਸ ਬਣਾ ਕੇ ਰੱਖਣਾ ਇਹ ਸਰਕਾਰਾਂ ਦਾ ਫਰਜ਼ ਹੈ।
ਜੀ, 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 ਸਰਕਾਰ ਦਾ ਹੁਣ ਰੋਲ ਕੀ ਹੋਣਾ ਚਾਹੀਦਾ ਹੈ? ਕਿ ਮਿਲਟਰੀ ਦੇ ਹੱਥ ਕਮਾਨ ਦੇਣੀ ਚਾਹੀਦੀ ਹੈ? ਕਿਉਂਕਿ ਜਦੋਂ ਤਿੰਨ ਸੌ ਸੱਤਰ ਧਾਰਾ ਹਟਾਈ ਗਈ ਉਸ ਤੋਂ ਬਾਅਦ ਵੀ ਕਾਫੀ ਵਿਰੋਧ ਹੋਇਆ ਔਰ ਫਿਰ ਇਲੈਕਸ਼ਨ ਵੀ ਹੋਏ, ਇਲੈਕਸ਼ਨ ਦੇ ਵਿੱਚ ਇੱਕ ਸਰਕਾਰ ਵੀ ਚੁਣੀ ਗਈ, ਪਰ ਸਰਕਾਰ ਇਹ ਕਹਿ ਰਹੀ ਹੈ ਕਿ ਸਾਡੇ ਹੱਥ ਕੁਝ ਨਹੀਂ ਹੈ, ਇੱਥੇ ਹਲੇ ਵੀ ਗ੍ਰਹਿ ਮੰਤਰਾਲੇ ਜਿਹੜਾ ਇਨਵੋਲਵ ਹੈ। ਤੇ ਤੁਸੀਂ ਕਿਵੇਂ ਵੇਖਦੇ ਹੋ ਹੁਣ ਸਰਕਾਰ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਹੈ?
ਇਹ ਵੇਖੋ ਜੀ, ਤਿੰਨ ਸੌ ਸੱਤਰ ਧਾਰਾ ਦੇ ਉੱਤੇ ਸਮੱਸਿਆ ਜਦੋਂ ਆਈ ਤੇ ਕੀ ਕਹਿੰਦੇ ਸੀ ਵੀ ਹੁਣ ਤੁਹਾਡੇ ਲਈ ਕਸ਼ਮੀਰ ਦੇ ਦਰਵਾਜ਼ੇ ਖੋਲ੍ਹਤੇ ਅੱਛਾ ਭਾਈ, ਧੰਨ ਭਾਗ, ਹੁਣ ਉੱਥੇ ਜਾ ਕੇ ਤੁਸੀਂ ਰਹਿ ਸਕੋਗੇ ਉੱਥੇ ਵਪਾਰ ਕਰ ਸਕੋਗੇ ਤੇ ਸਭ ਤੋਂ ਮਾੜੀ ਗੱਲ ਕੀ ਆਖੀ ਵੀ ਕਸ਼ਮੀਰ ਦੇ ਲੋਕ ਜਿਹੜੀਆਂ ਜਨਾਨੀਆਂ ਬਹੁਤ ਸੋਹਣੀਆਂ ਤੇ ਤੁਸੀਂ ਉਹਨਾਂ ਨਾਲ ਵਿਆਹ ਕਰਾ ਸਕੋਗੇ ਉਹ ਘੱਟੋ ਘੱਟ ਆਹ ਤਾਂ ਸ਼ਬਦ ਨਾ ਬੋਲੋ, ਉਹ ਵੀ ਤਾਂ ਧੀਆਂ ਨੇ ਕਸ਼ਮੀਰ ਦੇ ਵਿੱਚ ਜੰਪੀਆਂ ਕੀ ਲੋੜਾ ਆ ਗਿਆ ਹੈ ਤਾਂ ਧੀਆਂ ਹੀ ਧੀਆਂ।
ਜੀ ਜੀ, ਜੀ। ਜੀ, ਜੀ। ਜੀ, ਜੀ। ਜੀ।
ਤੇ ਜੇ ਤੁਸੀਂ ਇਹ ਕਹੋ ਵੀ ਕਸ਼ਮੀਰ ਜਾਓਗੇ ਤੇ ਤੁਸੀਂ ਭਾਈ ਸਾਡੀਆਂ ਧੀਆਂ ਦੀ ਵੀ ਰਾਖੀ ਕਰੋਗੇ, ਤੇ ਕਿੱਡਾ ਵਧੀਆ ਸ਼ਬਦ ਸੀ ਉਹ ਗੱਲ ਨਹੀਂ ਕਹੀ ਸ਼ਾਦੀ ਕਰਾਉਣੀ ਹੈ ਵਾਹ ਮਾਂ ਦੇ ਪੁੱਤਰ, ਇਸ ਤਰ੍ਹਾਂ ਦੇ ਜਿਹੜੇ ਸ਼ਬਦ ਸਰਕਾਰੀ ਇਹ ਬੰਦਿਆਂ ਦੇ ਮੂੰਹ ਚੋਂ ਨਿਕਲੇ ਸ਼ਬਦ ਸੀ ਸਿਆਸੀ ਪਾਰਟੀਆਂ ਤੋਂ, ਤੇ ਬੜੇ ਮਾੜੇ ਸ਼ਬਦ ਸੀ ਇਹ।
ਜੀ। ਜੀ, ਜੀ। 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 ਜੀ।
ਇਸ ਕਰਕੇ ਇਹੀ ਜਿਹੀਆਂ ਚੀਜ਼ਾਂ ਦਾ ਵੀ ਅਸਰ ਪੈਂਦਾ ਹੈ।
ਜੀ।
ਲੋਕਾਂ ਨੂੰ, ਜਿਹੜੇ ਲੋਕਲ ਲੋਕ ਹੁੰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਰੋਸ ਤਾਂ ਹੁੰਦਾ ਹੀ ਹੈ।
ਜੀ।
ਪਰ ਰੋਸ ਦਾ ਮਤਲਬ ਇਹ ਨਹੀਂ
ਵੀ ਤੁਸੀਂ ਨਿਹੱਥਿਆਂ ਨੂੰ ਮਾਰੋ, ਬੇਕਸੂਰਾਂ
ਤੇ ਨਿਹੱਥਿਆਂ ਨੂੰ ਮਾਰੋ। ਰੋਸ ਦਾ ਢੰਗ ਵੀ ਲੋਕਤੰਤਰੀ ਹੋਣਾ ਚਾਹੀਦਾ ਹੈ।
ਜੀ।
ਅੱਜ ਤੱਕ ਕਦੇ ਕਦੇ ਵੀ ਕਿਸੇ ਵੀ ਮੁਲਕ ਦੇ ਵਿੱਚ ਅੱਤਵਾਦ ਦੇ ਨਾਲ, ਅੱਤਵਾਦ ਦੇ ਹਥਿਆਰ ਨਾਲ ਸ਼ਾਂਤੀ ਕਾਇਮ ਨਹੀਂ ਹੋਈ।
ਨਹੀਂ ਹੋਈ।
ਪੰਜਾਬ 'ਚ ਹੋਈ ਤਾਂ ਦੱਸ ਦਿਓ। ਤੀਹ ਹਜ਼ਾਰ ਬੰਦਾ ਨਾ ਲਾਵਾਰਸ ਕਰਕੇ ਮਾਰਤਾ ਸੀ ਤੇ ਅੱਜ ਕਿਸੇ ਦੇ ਯਾਦ ਨਹੀਂ ਵੀ ਤੀਹ ਹਜ਼ਾਰ ਬੰਦਾ ਵੀ ਮਾਰਿਆ।
ਜੀ। ਜੀ।
ਤੇ ਉੱਥੇ ਵੀ ਜੇ ਆਹੀ ਕੰਮ ਸ਼ੁਰੂ ਕਰਤਾ ਤੇ ਕਿਹਦੇ ਯਾਦ ਹੋਣਾ ਵੀ ਕਸ਼ਮੀਰ ਦਾ ਕੌਣ ਮਰ ਗਿਆ?
ਜੀ।
ਬਾਕੀ ਜਿਹੜੇ ਕਈ ਵਾਰੀ ਕਹਿੰਦੇ ਵੀ ਪਾਕਿਸਤਾਨ, ਪਾਕਿਸਤਾਨ ਕਿਹੜੇ ਬਾਗ ਦੀ ਮੂਲੀ ਆ, ਪਤਾ ਤਾਂ ਲੱਗੇ ਕੀ ਚੀਜ਼ ਹੈ, ਉਹ ਕੀ ਕਰ ਸਕਦਾ ਹੈ।
ਜੀ।
ਉਹ ਆਪਦੇ ਆਪ ਨੂੰ ਸੰਭਾਲ ਲੇ।
ਜੀ।
ਔਰ ਕੋਈ ਮਖੌਲ ਨਹੀਂ ਕਰਦੇ, ਪਾਕਿਸਤਾਨ 'ਚ ਮੌਜਾਂ ਹੀ ਮੌਜਾਂ ਤੇ ਚਾਰੇ ਪਾਸੇ ਫੌਜਾਂ ਹੀ ਫੌਜਾਂ।
ਜੀ।
ਉਹ ਤੇ ਪਾਕਿਸਤਾਨ ਤਾਂ ਫੌਜਾਂ ਨੇ ਸੰਭਾਲਿਆ ਹੋਇਆ।
ਕੀ ਕੀ ਇੱਕ ਇਹ ਵੀ ਕਾਰਨ ਹੈ ਕਿ ਪਾਕਿਸਤਾਨ ਉਦਾਂ ਦਾ ਮਾਹੌਲ ਭਾਰਤ ਵਿੱਚ ਵੀ ਬਣਾਉਣਾ ਚਾਹੁੰਦਾ ਹੈ?
ਨਹੀਂ, ਪਾਕਿਸਤਾਨ ਆਪਣੇ ਨਹੀਂ ਮਾਹੌਲ ਬਣਾ ਸਕਦਾ।
ਜੀ।
ਜ- ਭਾਵੇਂ ਜੋ ਮਰਜ਼ੀ ਚਾਹੁੰਦਾ ਹੋਵੇ, ਉਹ ਆਪਦਾ ਘਰ ਹੀ ਸੰਭਾਲ ਲੇ।
ਜੀ। ਜੀ।
ਉਹ ਆਪਣਾ ਕੁਝ ਨਹੀਂ ਵਿਗਾੜ ਸਕਦਾ ਹੈ।
ਜੀ।
ਪਾਕਿਸਤਾਨ ਘੱਟੋ ਘੱਟ ਭਾਰਤ ਦਾ ਕੁਝ ਵੀ ਨਹੀਂ ਵਿਗਾੜ ਸਕਦਾ। ਇਹਦਾ ਵਿਗਾੜ ਸਕਦਾ ਤਾਂ ਅਮਰੀਕਾ ਜ਼ਰੂਰ ਵਿਗਾੜ ਸਕਦਾ ਹੈ, ਹੋਰ ਵੱਡੇ।
ਪਰ ਭਾਰਤ ਦੀ ਨਰਮਾਈ ਜਿਹੜੀ ਹੈ, ਉਹ ਵੀ ਕਿਤੇ ਨਾ ਕਿਤੇ ਨੁਕਸਾਨ ਦੇ ਰਹੀ ਹੈ।
ਨਹੀਂ, ਨਰਮਾਈ ਨਹੀਂ, ਇੰਨੇ ਨਰਮ ਵੀ ਨਹੀਂ ਹਨ ਆਪਣੇ ਵਾਲੇ।
ਜੀ।
ਇਹ ਜਿਹੜੇ ਸਿਆਸੀ ਤੌਰ ਤੇ ਬੰਦੇ ਨਰਮ ਘੱਟ ਹੁੰਦੇ ਆ, ਇਹ ਇੱਕੋ ਕਰਮ ਵੱਧ ਕਰ ਦਿੰਦੇ ਆ।
ਜੀ। ਜੀ।
ਇਹ ਇੱਕੋ ਜਿਹੇ ਹੀ ਆ, ਇਹ ਸਕੇ ਮਾਸੀਆਂ ਦੇ ਪੁੱਤ ਨੇ ਇੱਕ ਦੂਜੇ ਦੇ।
ਚਾਹੇ ਉਹ ਪਾਕਿਸਤਾਨੀ ਹੋਣ, ਚਾਹੇ ਉਹ ਭਾਰਤੀ ਹੋਣ।
ਭਾਰਤੀ ਹੁਣ ਇਹ, ਮੈਂ ਇਹਨਾਂ ਨੂੰ ਸਕੇ ਮਾਸੀਆਂ ਦੇ ਪੁੱਤ ਕਹਿਣਾ ਹੁੰਦਾ।
ਜੀ।
ਇਹਨਾਂ ਦੀ ਇੱਕੋ ਹੀ ਕਰਤੂਤ ਹੈ, ਇੱਕੋ ਜਿਹੀ ਸੋਚ ਹੈ, ਦੋਨੇ ਪਾਸੇ ਲੋਕ ਵਿਰੋਧੀ ਨੇ।
ਜੀ। ਜੀ।
ਪਾਕਿਸਤਾਨ ਦੇ ਵਿੱਚ ਹੀ ਵੇਖੋ, ਜਿਹੜੇ ਕਿਰਤ ਕਰਨ ਵਾਲੇ ਲੋਕ ਸੀ, ਉਹ ਖੁੱਡੇ ਲਾਤੇ ਤੇ ਉੱਥੋਂ ਦੇ ਵੱਡੀਆਂ ਵੱਡੀਆਂ ਫੌਜਾਂ ਦੇ ਕੋਲੇ ਜ਼ਮੀਨਾਂ ਜਿਹੜੀਆਂ ਦਸ ਦਸ ਹਜ਼ਾਰ ਏਕੜ, ਪੱਚੀ ਪੱਚੀ ਸੌ ਏਕੜ ਜ਼ਮੀਨਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦੇ ਕਬਜ਼ੇ 'ਚ ਆ ਗਈਆਂ ਤੇ ਲੋਕਾਂ ਕੋਲੇ ਰਹੀਆਂ ਕੋਈ ਨਹੀਂ।
ਜੀ। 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 ਜੀ।
ਰੌਲਾ ਤਾਂ ਵੇਖੋ ਚੌਧਰ ਦਾ ਹੈ ਨਾ, ਆਰਥਿਕ ਲੁੱਟ ਤੇ ਰਾਜਨੀਤਿਕ ਚੌਧਰ ਦਾ ਹੈ।
ਜੀ।
ਉਹ ਪਾਕਿਸਤਾਨ 'ਚ ਵੀ ਹੈ, ਆਪਣੇ 'ਚ ਵੀ ਹੈ, ਜੰਮੂ ਕਸ਼ਮੀਰ 'ਚ ਵੀ ਹੈ।
ਜੀ। ਜੀ।
ਪਰ ਇਹ ਹੈ ਵੀ ਜਦੋਂ ਲੋਕਾਂ ਦੀ ਚੇਤਨਾ ਵੱਡੀ ਹੋਊ, ਚੇਤਨਾ ਖਾਸ ਤੌਰ ਉਦੋਂ ਭਾਈਚਾਰਾ ਵੱਡਾ ਹੋਊ, ਤਾਂ ਫਿਰ ਇਹ ਚੀਜ਼ਾਂ ਦਾ ਇਲਾਜ ਹੋਊਗਾ।
ਜੀ। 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 ਜੀ।
ਪਰ ਜਿਹੜਾ ਅੱਜ ਸਤਾਈ ਬੰਦਿਆਂ ਦਾ, ਨਿਰਦੋਸ਼ਾਂ ਦਾ ਘਾਣ ਹੋਇਆ, ਮਤਲਬ ਜਿੰਨੀ ਨਿੰਦਿਆ ਕਰੀਏ ਉਨੀ ਥੋੜੀ।
ਜੀ। ਜੀ।
ਤੇ ਮੈਂ ਤਾਂ ਸ਼ਰੇਆਮ ਕਹਿਣ ਨੂੰ ਤਿਆਰ ਹਾਂ ਵੀ ਇਹ ਅੱਜ ਦੇ ਯੁੱਗ ਦੇ ਵਿੱਚ ਮਨੁੱਖਤਾ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਹੈ।
ਜੀ।
ਤੇ ਜਿਹੜੇ ਕਿਸੇ ਨੇ ਵੀ ਲਾਇਆ ਹੈ, ਉਹ ਕਲੰਕ ਮੁੜ ਕੇ ਹੁਣ ਧੋ ਨਹੀਂ ਸਕੂਗਾ।
ਜੀ ਬਾਪੂ ਜੀ, ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਸਰਚ ਆਪਰੇਸ਼ਨ ਮਿਲਟਰੀ ਵੱਲੋਂ ਚਲਾਏ ਜਾ ਰਹੇ ਨੇ, ਕੀ ਲੱਗਦਾ ਕਿ ਹੁਣ ਹੱਲ ਕੀ ਹੋ ਸਕਦਾ? ਕੀ ਉਹਨਾਂ ਜੀ।
ਨਹੀਂ, ਜਾਂਚ ਤਾਂ ਹੋਣੀ ਚਾਹੀਦੀ ਹੈ। ਵੇਖੋ, ਜੇ ਸਰਕਾਰ ਚੁੱਪ ਕਰਕੇ ਬਹਿ ਜੇ ਵੀ ਦੇਖੋ ਭਾਈ ਅੱਤਵਾਦੀਆਂ ਨੇ ਇਹ ਕੰਮ ਕਰਤਾ, ਅੱਤਵਾਦੀ ਬੜੇ ਮਾੜੇ ਨੇ ਤੇ ਪਾਕਿਸਤਾਨ ਨੇ ਕਰਵਾਤਾ ਜਾਂ ਕਿਸੇ ਹੋਰ ਦੇਸ਼ ਦਾ ਨਾਂ ਲੈਣੇ ਲੈ ਦੇਣਗੇ ਉਹਨੇ ਕਰਵਾਤਾ, ਆਪਦਾ ਪਹਿਰਾ ਆਪ ਵੀ ਦੇਣਾ ਪੈਂਦਾ।
ਜੀ। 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 ਜੀ।
ਸੁੱਤਿਆਂ ਦੀਆਂ ਕੱਟੀਆਂ ਸੁੱਤਿਆਂ ਦੇ ਕੱਟੇ ਤੇ ਜਾਗਦਿਆਂ ਦੀਆਂ ਕੱਟੀਆਂ।
ਜੀ।
ਠੀਕ ਹੈ ਨਾ? ਇਸ ਕਰਕੇ ਸੌਂ ਕੇ ਨਹੀਂ ਗੱਲ ਬਣਦੀ।
ਜੀ।
ਪੜਤਾਲ ਵੀ ਕਰਨ, ਜਾਂਚ ਵੀ ਕਰਨ, ਆਪਦੀਆਂ ਏਜੰਸੀਆਂ ਦੀ ਵਰਤੋਂ ਕਰਨ।
ਜੀ। ਜੀ।
ਸਾਰੇ ਮੁਲਕਾਂ ਕੋਲ ਆਪਣੀਆਂ ਏਜੰਸੀਆਂ ਹੁੰਦੀਆਂ।
ਜੀ।
ਅਮਰੀਕਾ ਸਾਰੀ ਦੁਨੀਆ ਦੇ ਉੱਤੇ ਬੈਠਾ ਬੈਠਾ ਹਰ ਇੱਕ ਚੀਜ਼ ਪ੍ਰਾਪਤ ਕਰ ਲੈਂਦਾ।
ਜੀ।
ਆਪਣੇ ਵਾਲਿਆਂ ਨੂੰ ਕੀ ਕੋਹੜ ਚੱਲਿਆ, ਇਹ ਵੀ ਆਪਣੇ ਆਪ ਨੂੰ ਠੀਕ ਕਰਨ।
ਬਾਪੂ ਜੀ, ਇੱਥੇ ਏਜੰਸੀਆਂ ਦਾ ਵੀ ਫੇਲੀਅਰ ਕਿਹਾ ਜਾ ਰਿਹਾ। ਕਈ ਲੋਕ ਕਹਿ ਰਹੇ ਨੇ ਕਿ ਏਡੀ ਵੱਡੀ ਤਾਦਾਦ ਦੇ ਵਿੱਚ ਜੇ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ 'ਚ ਸੈਲਾਨੀ ਜਾ ਰਹੇ ਸਨ ਤਾਂ ਏਜੰਸੀਆਂ ਕਿੱਥੇ ਸਨ? ਉਹਨਾਂ ਦੀ ਸਿਕਿਉਰਿਟੀ ਪੁਲਿਸ ਨੇ ਕਰਨੀ ਸੀ, ਪੁਲਿਸ ਕਿੱਥੇ ਸੀ? ਕਿਉਂਕਿ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਇੱਕ ਲੜਕੀ ਜਿਸ ਦਾ ਸ਼ਾਇਦ ਅੱਠ ਦਿਨ ਪਹਿਲਾਂ ਵਿਆਹ ਹੋਇਆ ਸੀ, ਹਸਬੈਂਡ ਉਹਦਾ ਕਰਨਲ ਸੀ, ਕਰਨਾਲ ਦੇ ਰਹਿਣ ਵਾਲੇ ਸੀ, ਮਿਲਟਰੀ ਦਾ ਉਹ ਬੰਦਾ ਸੀ, ਔਰ ਉਹਦੇ ਸਾਹਮਣੇ ਉਹਨੂੰ ਮਾਰ ਦਿੱਤਾ ਗਿਆ।
ਘਰ ਵਾਲਾ ਵਿਆਹ ਹੋਇਆ ਸੀ ਵਿਚਾਰੇ ਕੈਥਲ ਕਰਨਾ, ਹਾਂ, ਕਰਨਾਲ ਤੋਂ ਆਏ ਸੀ, ਹਾਂ, ਮਾਰ।
ਉਹਨੇ ਸਾਰੀ ਗੱਲ ਦੱਸੀ ਕਿ ਧਰਮ ਦੇ ਆਧਾਰ ਤੇ ਮਾਰ ਰਹੇ ਸਨ।
ਨਹੀਂ, ਗੱਲ ਧਰਮ ਦੀ ਨਹੀਂ, ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ, ਇੱਕ ਯਾਦ ਰੱਖਿਓ।
ਜੀ ਜੀ ਮੈਂ ਇੱਕ ਚੀਜ਼ ਹੋਰ ਪੂਰੀ ਕਰਨੀ ਚਾਹੁੰਦਾ ਸੀ, ਔਰ ਉਸਨੇ ਇਹ ਵੀ ਗੱਲ ਦੱਸੀ ਕਿ ਲਗਭਗ ਅੱਧੇ ਘੰਟੇ ਬਾਅਦ ਉੱਥੇ ਪੁਲਿਸ ਆਉਂਦੀ ਆ ਔਰ ਲੋਕਲ ਲੋਕਾਂ ਨੇ ਰੈਸਕਿਊ ਕਰਕੇ ਉਹਨਾਂ ਨੂੰ ਬਚਾਇਆ। ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਜਿਹੜੀ ਪੁਲਿਸ ਦੀ, ਏਜੰਸੀਜ਼ ਦੀ ਵੀ ਬਣਦੀ ਸੀ।
ਏਜੰਸੀਆਂ ਤੇ ਪੁਲਿਸ ਦੀ ਜ਼ਿੰਮੇਵਾਰੀ ਬਾਕਾਇਦਾ ਬਣਦੀ ਸੀ, ਨਹੀਂ ਬਾਕਾਇਦਾ ਹੁੰਦੀ ਹੈ, ਇਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨਹੀਂ ਹਨ, ਇਹ ਤਾਂ ਅਯਾਸ਼ੀਆਂ ਕਰਦੇ ਨੇ।
ਜੀ। ਜੀ। ਜੀ।
ਤੁਸੀਂ ਪੰਜਾਬ ਦੇ ਅੱਤਵਾਦ ਵੇਲੇ ਪੁਲਿਸ ਦਾ ਕੀ ਰੋਲ ਸੀ ਸਭ ਨੂੰ ਸਾਰਿਆਂ ਨੂੰ ਪਤਾ ਹੈ।
ਜੀ।
ਅੱਤਵਾਦ ਦੇ ਵਿੱਚ ਅੱਤਵਾਦ ਨੂੰ ਪੂਰੀ ਤਰ੍ਹਾਂ ਪ੍ਰੋਟੈਕਟ ਪੁਲਿਸ ਨੇ ਕੀਤਾ ਸੀ, ਇਹ ਤਾਂ ਕੋਈ ਦੋ ਰਾਵਾਂ ਨਹੀਂ।
ਜੀ।
ਕਈ ਕਹਿੰਦੇ ਨੇ ਆ ਪੁਲਿਸ ਨੇ ਅੱਤਵਾਦ ਨੂੰ ਜੀ ਖਤਮ ਕਰਤਾ ਪੰਜਾਬ 'ਚ, ਸਭ ਝੂਠ ਮਾਰਦੇ ਆ ਇਹ।
ਜੀ।
ਕਿਤਾਬਾਂ ਤਾਂ ਇਹ ਦੱਸਦੀਆਂ ਇਹਨਾਂ ਦੀ ਛਾਂ ਦੇ ਥੱਲੇ ਸਭ ਕੁਝ ਪਲਦਾ ਸੀ, ਸਰਕਾਰ ਦੀ ਛਾਂ ਦੇ ਥੱਲੇ ਸਭ ਕੁਝ ਪਲਦਾ ਸੀ।
ਜੀ। ਜੀ।
ਇਸ ਕਰਕੇ ਉੱਥੇ ਵੀ ਇਸੇ ਤਰ੍ਹਾਂ ਦੀ ਵਰਤਾਰਾ ਹੈ, ਕਿਤੇ ਨਾ ਕਿਤੇ ਸਿਆਸੀ ਵਰਤਾਰਾ ਬਾਕਾਇਦਾ ਹੱਥ ਹੁੰਦਾ, ਫਿਰ ਏਜੰਸੀਆਂ ਆਪਣਾ ਕੰਮ ਕਰਦੀਆਂ ਤੇ ਪੁਲਿਸ ਆਪਣਾ ਕੰਮ ਕਰਦਾ, ਤੇ ਮਾਸੂਮ ਵਿਚਾਰੇ ਮਾਰੇ ਜਾਂਦੇ ਆ ਜਿਨ੍ਹਾਂ ਨੂੰ ਪਤਾ ਤੱਕ ਨਹੀਂ ਵੀ ਕੱਲ੍ਹ ਸਾਡੇ ਨਾਲ ਕੀ ਹੋਣਾ ਹੈ।
ਜੀ। ਜੀ। ਜੀ।
ਹੁਣ ਸੈਲਾਨੀ ਨੂੰ ਪਤਾ ਸੀ ਵੀ ਉਹ ਵਿਚਾਰੇ ਮਰਨ ਨੂੰ ਗਏ ਸੀ?
ਜੀ, ਬਿਲਕੁਲ।
ਨਹੀਂ ਗਏ ਨਾ।
ਜੀ।
ਤੇ ਇਸ ਕਰਕੇ ਸਾਰਾ ਕਸੂਰ ਸਰਕਾਰਾਂ ਦਾ, ਪੁਲਿਸ ਦਾ, ਇਹ ਪੱਕੀ ਗੱਲ।
ਜੀ। ਜੀ। ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਬਾਪੂ ਬਲਕੌਰ ਦੇ ਨਾਲ ਵਿਸ਼ੇਸ਼ ਤੌਰ ਤੇ ਚਰਚਾ ਹੋਈ ਜੋ ਬੀਤੇ ਦਿਨ ਹਾਦਸਾ ਘਟਨਾ ਜਿਹੜੀ ਵਾਪਰੀ ਹੈ ਪਹਿਲਗਾਮ ਦੇ ਵਿੱਚ, ਸੋ ਬੇਹੱਦ ਨਿੰਦਣਯੋਗ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਬੇਕਸੂਰ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸੋ ਬੇਸ਼ੱਕ ਹੁਣ ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਮਿਲਟਰੀ ਵੱਲੋਂ ਸਰਚ ਆਪਰੇਸ਼ਨ ਜਿਹੜਾ ਸ਼ੁਰੂ ਕੀਤਾ ਗਿਆ, ਪਰ ਜਿਨ੍ਹਾਂ ਦੇ ਘਰਾਂ ਦੇ ਜੀ ਚਲੇ ਗਏ ਉਹ ਘਾਟਾ ਕਿਸ ਤਰ੍ਹਾਂ ਪੂਰਾ ਕਰਨਗੇ? ਸੋ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟ ਦੇ ਜ਼ਰੀਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।